ਰਜਿਸਟਰਾਰ ਨੂੰ ਇਸ ਤਰ੍ਹਾਂ ਦੇ ਕੋਈ ਪਾਵਰਾਂ ਨਹੀਂ ਹੁੰਦੀਆਂ ਕਿ ਕਿਸੇ ਪਟੀਸ਼ਨ ਨੂੰ ਇਸ ਆਧਾਰ ਤੇ ਰੱਦ ਕਰੇ। ਕੋਈ ਕਮੀਆਂ ਨੇ, ਕੋਈ ਨੁਕਸ ਨੇ, ਕੋਈ ਆਬਜੈਕਸ਼ਨ ਨੇ, ਉਹ ਸਾਰਾ ਕੁਝ ਕਰਵਾ ਸਕਦਾ। ਪਰ ਇਸ ਕੇਸ ਦੇ ਵਿੱਚ ਸਾਨੂੰ ਅਲਟੀਮੇਟਲੀ ਕੰਪਲੇਂਟ ਕਰਨੀ ਪਈ ਸੀ ਰਜਿਸਟਰਾਰ ਜਨਰਲ ਨੂੰ ਲਿਖਤੀ ਰੂਪ ਦੇ ਵਿੱਚ ਕਿ ਕਰਪਟ ਅਫਸਰ ਨੂੰ ਬਚਾਉਣ ਵਾਸਤੇ ਤੁਹਾਡੇ ਰਜਿਸਟਰਾਰ ਜਿਹੜੇ ਲਿਸਟਿੰਗ ਹੈਗੇ ਨੇ, ਉਹ ਆਪਣੀ ਪਾਵਰਾਂ ਦਾ ਦੁਰਉਪਯੋਗ ਕਰ ਰਹੇ। ਕਾਰਵਾਈ ਦੇ ਵਿੱਚ ਪ੍ਰੀਲਿਮਿਨਰੀ ਇਨਕੁਆਇਰੀ ਹੋਈ ਹੈ, ਜਿਸ ਦੇ ਵਿੱਚ ਮਹਾਂਵੀਰ ਕੁਮਾਰ ਮੰਗਲਾ ਦੇ ਬਿਆਨ ਵਗੈਰਾ ਲਏ ਗਏ, ਉਹਨਾਂ ਤੋਂ ਸਾਰੇ ਡਾਕੂਮੈਂਟ ਲਗਾਏ ਲਏ ਗਏ। ਇੱਕ ਆਪਣੇ ਤੌਰ ਤੇ ਵੀ ਇਨਕੁਆਇਰੀ ਹਾਈ ਕੋਰਟ ਦੇ ਐਕਟਿੰਗ ਚੀਫ ਜਸਟਿਸ ਨੇ ਕਰਵਾਈ, ਜਿਸ ਨੂੰ ਡਿਸਕਰੀਟ ਇਨਕੁਆਇਰੀ ਕਹਿੰਦੇ, ਚੁੱਪਚਾਪ ਗੁਪਤ ਤਰੀਕੇ ਨਾਲ ਆਪਦੇ ਜੁਡੀਸ਼ੀਅਲ ਸਿਸਟਮ ਦੇ ਵਿੱਚ ਇਨਕੁਆਇਰੀ ਕਰਵਾਉਣਾ, ਔਰ ਉਹਨਾਂ ਨੇ ਇਹ ਨਤੀਜਾ ਕੱਢਿਆ ਕਿ ਇਸ ਨੂੰ ਸਸਪੈਂਡ ਕਰਨਾ ਜਾਣਾ ਜ਼ਰੂਰੀ ਹੈ। ਫੁੱਲ ਕੋਰਟ, ਸਾਰੇ ਜੱਜ ਇਕੱਠੇ ਬੈਠ ਕੇ ਐਕਟਿੰਗ ਚੀਫ ਜਸਟਿਸ ਜਾਂ ਚੀਫ ਜਸਟਿਸ ਦੀ ਅਗਵਾਈ ਦੇ ਹੇਠਾਂ ਫਿਰ ਇਹ ਫੈਸਲਾ ਲੈਣਗੇ ਕਿ ਕੀ ਦੋਸ਼ ਪ੍ਰੂਵ ਹੋਏ ਨੇ, ਜੇ ਪ੍ਰੂਵ ਹੋਏ ਨੇ ਤਾਂ ਉਹਨੂੰ ਕੀ ਸਜ਼ਾ ਦੇਣੀ ਬਣਦੀ ਹੈ।
ਸਤਿ ਸ਼੍ਰੀ ਅਕਾਲ। ਇੱਕ ਮਾਮਲਾ ਅ, ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚਦਾ ਹੈ ਅ, Faridkot ਦੇ ਡਿਸਟ੍ਰਿਕਟ ਸੈਸ਼ਨ ਜੱਜ ਦੇ ਖ- ਖਿਲਾਫ ਕਿ ਅ, ਉਹਦੇ ਕੋਲੇ ਆਪਦੀ ਜਿਹੜੀ ਆਮਦਨੀ ਆ ਉਸ ਤੋਂ ਵੱਧ ਦੀ ਸੰਪਤੀ ਹੈਗੀ। ਮਾਮਲਾ ਜਦੋਂ ਪਹੁੰਚਦਾ ਹੈ, ਇੱਕ ਬੜਾ ਇੰਟਰਸਟਿੰਗ ਮੋੜ ਇਹ ਵੀ ਆਉਂਦਾ ਹੈ ਕਿ ਪਹਿਲਾਂ ਰਜਿਸਟਰਾਰ ਉਸ ਮਾਮਲੇ ਨੂੰ ਲੈਣ ਤੋਂ ਮਨਾ ਕਰ ਦਿੰਦਾ ਹੈ, ਜਿਹਦੇ ਬਾਅਦ ਦੇ ਵਿੱਚ ਜੇ ਕਿਹਾ ਜਾਵੇ ਤਾਂ ਵਕੀਲ ਸਾਹਿਬਾਨਾਂ ਦੇ ਵੱਲੋਂ ਜੱਜ ਦੇ ਅੱਗੇ ਵੀ ਇਹ ਗੱਲ ਰੱਖੀ ਜਾਂਦੀ ਹੈ। ਸਾਡਾ ਸੀਨੀਅਰ ਐਡਵੋਕੇਟ ਐਸ ਸੀ ਅਰੋੜਾ ਨੇ। ਅਰੋੜਾ ਸਾਹਿਬ, ਦੇਖਿਆ ਜਾਵੇ ਜਦੋਂ ਵੀ ਆਮ ਤੌਰ ਤੇ ਕੋਈ ਮਾਮਲਾ ਜਾਂਦਾ ਹੈ, ਪਹਿਲਾਂ ਤਾਂ ਅਹ, ਉਹਦੀ ਅਕਾਊਂਟੇਬਿਲਿਟੀ ਚੈੱਕ ਕਰੀ ਜਾਂਦੀ ਹੈਗੀ, ਜਾਂ ਫਿਰ ਇਹ ਸੀਗਾ ਕਿ ਰਜਿਸਟਰਾਰ ਆਪਣੇ ਤੌਰ ਤੇ ਫੈਸਲਾ ਨਹੀਂ ਸੀਗਾ ਲੈ ਸਕਦਾ?
ਰਜਿਸਟਰਾਰ ਨੂੰ ਇਸ ਤਰ੍ਹਾਂ ਦੇ ਕੋਈ ਪਾਵਰਾਂ ਨਹੀਂ ਹੁੰਦੀਆਂ ਕਿ ਕਿਸੇ ਪਟੀਸ਼ਨ ਨੂੰ ਇਸ ਆਧਾਰ ਤੇ ਰੱਦ ਕਰੇ। ਕੋਈ ਕਮੀਆਂ ਨੇ, ਕੋਈ ਨੁਕਸ ਨੇ, ਕੋਈ ਆਬਜੈਕਸ਼ਨ ਨੇ, ਉਹ ਸਾਰਾ ਕੁਝ ਕਰਵਾ ਸਕਦਾ, ਪਰ ਇਸ ਆਧਾਰ ਤੇ ਰੱਦ ਨਹੀਂ ਕਰ ਸਕਦਾ ਕਿ ਜਿਹੜੀ ਪਟੀਸ਼ਨ ਹੈ ਇਹ ਮੇਨਟੇਨੇਬਲ ਨਹੀਂ ਹਾਈ ਕੋਰਟ ਦੇ ਸਾਹਮਣੇ, ਜਾਂ ਇਸ ਵਿੱਚ ਤੁਸੀਂ ਕਿਸੇ ਡਿਸਟ੍ਰਿਕਟ ਜੱਜ ਨੂੰ ਪਾਰਟੀ ਬਣਾਇਆ ਤਾਂ ਤੁਸੀਂ ਪਾਰਟੀ ਨਹੀਂ ਬਣਾ ਸਕਦੇ, ਇਹ ਕਹਿ ਕੇ ਨਹੀਂ ਕਰ ਸਕਦਾ। ਇਹ ਇੱਕ ਸਾਰਾ ਕੁਝ ਆਨਰੇਬਲ ਹਾਈ ਕੋਰਟ ਦੇ ਬੈਂਚ ਨੇ ਦੇਖਣਾ ਹੁੰਦਾ ਕਿ ਕਿਸੇ ਨੂੰ ਪਾਰਟੀ ਬਣਾਇਆ ਜਾ ਸਕਦਾ ਸੀ ਜਾਂ ਗਲਤ ਪਾਰਟੀ ਬਣਾਇਆ, ਤਾਂ ਉਸ ਵਾਸਤੇ ਪੈਨਲਟੀ ਵੀ ਪਾਈ ਜਾ ਸਕਦੀ। ਪਰ ਇਸ ਕੇਸ ਦੇ ਵਿੱਚ ਸਾਨੂੰ ਅਲਟੀਮੇਟਲੀ ਕੰਪਲੇਂਟ ਕਰਨੀ ਪਈ ਸੀ ਰਜਿਸਟਰਾਰ ਜਨਰਲ ਨੂੰ ਲਿਖਤੀ ਰੂਪ ਦੇ ਵਿੱਚ ਕਿ ਕਰਪਟ ਅਫਸਰ ਨੂੰ ਬਚਾਉਣ ਵਾਸਤੇ ਤੁਹਾਡੇ ਰਜਿਸਟਰਾਰ ਜਿਹੜੇ ਲਿਸਟਿੰਗ ਹੈਗੇ ਨੇ, ਉਹ ਆਪਣੀ ਪਾਵਰਾਂ ਦਾ ਦੁਰਉਪਯੋਗ ਕਰ ਰਹੇ ਤੇ ਇਸ ਨੂੰ ਲਿਸਟ ਕੀਤਾ ਜਾਵੇ, ਔਰ ultimately honourable acting chief justice ਦੇ ਹੁਕਮ ਦੇ ਨਾਲ ਇਸ ਦੀ ਰਜਿਸਟ੍ਰੇਸ਼ਨ ਹੋਈ ਸੀ ਔਰ ਫਿਰ ਨੋਟਿਸ ਗਏ ਸੀ ਐਨਫੋਰਸਮੈਂਟ ਡਾਇਰੈਕਟੋਰੇਟ ਵਗੈਰਾ ਨੂੰ।
ਇਹ 'ਚ ਸਰ ਜਿਵੇਂ ਕਿ ਅ, ਇਹ ਜਿਹੜੇ ਸ- ਅ, ਜੱਜ ਸਾਹਿਬ ਨੇ, ਇਹ ਮਾਮਲਾ ਅ, ਪੂਰਾ ਉਹਨਾਂ ਦੇ ਰਿਸ਼ਤੇਦਾਰ ਵੱਲੋਂ ਹੀ ਚੁੱਕਿਆ ਗਿਆ ਸੀਗਾ ਇਹ ਸਾਰਾ?
ਬਿਲਕੁਲ, ਉਹਨਾਂ ਦੇ ਆਪਣੇ ਕਜ਼ਨ ਨੇ। ਔਰ ਇਨਸੀਡੈਂਟਲੀ ਇਹ ਜੇ ਜਿਹੜੇ ਕੰਪਲੇਂਟ ਜਿਨ੍ਹਾਂ ਨੇ ਕੀਤੀ ਹੈ, ਮਹਾਂਵੀਰ ਕੁਮਾਰ ਮੰਗਲਾ ਨੇ, ਉਹਨਾਂ ਸਾਰੀਆਂ ਰਜਿਸਟਰੀਆਂ ਦੇ ਉੱਤੇ ਗਵਾਹ ਨੇ ਆਪਣੇ ਆਪ ਦੇ ਵਿੱਚ, ਔਰ ਇਹਨਾਂ ਨੂੰ ਸਾਰਾ ਭੇਤ ਸੀਗਾ। ਔਰ ਜਦੋਂ ਇਹਨੂੰ ਲੱਗਿਆ ਕਿ ਠੱਗੀਆਂ ਮਾਰ ਰਿਹਾ ਔਰ ਬਹੁਤ ਤਕੜੀ ਕਰਪਸ਼ਨ ਕਰ ਰਿਹਾ, ਤਾਂ ਇਹਨਾਂ ਦਾ ਮਨ ਬਦਲਿਆ ਔਰ ਇਹਨਾਂ ਨੇ ਇਹਨਾਂ ਦੀ ਕੰਪਲੇਂਟ ਮੁਤਾਬਕ ਕੰਪਲੇਂਟ ਫਾਈਲ ਕਰਨ ਦਾ ਫੈਸਲਾ ਕੀਤਾ।
ਅ, ਕਾਰਵਾਈ ਦੇ ਵਿੱਚ ਅੱਗੇ ਵੀ ਕੋਈ ਪੜਾਵ ਰਹੂਗਾ ਜਾਂ ਫਾਈਨਲੀ ਹੋ ਚੁੱਕੀ ਹੈ ਜੀ?
ਕਾਰਵਾਈ ਦੇ ਵਿੱਚ ਪ੍ਰੀਲਿਮਿਨਰੀ ਇਨਕੁਆਇਰੀ ਹੋਈ ਹੈ, ਜਿਸ ਦੇ ਵਿੱਚ ਮਹਾਂਵੀਰ ਕੁਮਾਰ ਮੰਗਲਾ ਦੇ ਬਿਆਨ ਵਗੈਰਾ ਲਏ ਗਏ, ਉਹਨਾਂ ਤੋਂ ਸਾਰੇ ਡਾਕੂਮੈਂਟ ਲਗਾਏ ਲਏ ਗਏ, ਔਰ ਜੋ ਅੱਜ ਦੇ ਅਖਬਾਰਾਂ 'ਚ ਲਿਖਿਆ ਸੀ। ਇੱਕ ਆਪਣੇ ਤੌਰ ਤੇ ਵੀ ਇਨਕੁਆਇਰੀ ਹਾਈ ਕੋਰਟ ਦੇ ਐਕਟਿੰਗ ਚੀਫ ਜਸਟਿਸ ਨੇ ਕਰਵਾਈ, ਜਿਸ ਨੂੰ ਡਿਸਕਰੀਟ ਇਨਕੁਆਇਰੀ ਕਹਿੰਦੇ, ਚੁੱਪਚਾਪ ਗੁਪਤ ਤਰੀਕੇ ਨਾਲ ਆਪਦੇ ਜੁਡੀਸ਼ੀਅਲ ਸਿਸਟਮ ਦੇ ਵਿੱਚ ਇਨਕੁਆਇਰੀ ਕਰਵਾਉਣਾ, ਔਰ ਉਹਨਾਂ ਨੇ ਇਹ ਨਤੀਜਾ ਕੱਢਿਆ ਕਿ ਇਸ ਨੂੰ ਸਸਪੈਂਡ ਕਰਨਾ ਜਾਣਾ ਜ਼ਰੂਰੀ ਹੈ।
ਤੇ ਇਹ ਹੁਣ ਅੱਗੇ ਵੀ ਮਾਮਲਾ ਚੱਲਦਾ ਰਹੂਗਾ ਜੀ ਜਾਂ ਪੂਰੇ ਖਤਮ?
ਮਾਮਲਾ ਚੱਲੇਗਾ। ਹੁਣ ਪ੍ਰੋਪਰਲੀ ਇਨਕੁਆਇਰੀ ਹੋਏਗੀ, ਇਹਨਾਂ ਨੂੰ ਬੁਲਾ ਕੇ, ਜਿਸ ਨੂੰ ਅਸੀਂ ਮਹਿਕਮਾਨਾ ਜਾਂ ਡਿਪਾਰਟਮੈਂਟਲ ਇਨਕੁਆਇਰੀ ਕਹਿੰਦੇ ਹਾਂ। ਉਸ ਤੋਂ ਬਾਅਦ ਫੁੱਲ ਕੋਰਟ, ਸਾਰੇ ਜੱਜ ਇਕੱਠੇ ਬੈਠ ਕੇ ਐਕਟਿੰਗ ਚੀਫ ਜਸਟਿਸ ਜਾਂ ਚੀਫ ਜਸਟਿਸ ਦੀ ਅਗਵਾਈ ਦੇ ਹੇਠਾਂ ਫਿਰ ਇਹ ਫੈਸਲਾ ਲੈਣਗੇ ਕਿ ਕੀ ਦੋਸ਼ ਪ੍ਰੂਵ ਹੋਏ ਨੇ। ਜੇ ਪ੍ਰੂਵ ਹੋਏ ਨੇ ਤਾਂ ਉਹਨੂੰ ਕੀ ਸਜ਼ਾ ਦੇਣੀ ਬਣਦੀ ਹੈ, ਜੇ ਨਹੀਂ ਪ੍ਰੂਵ ਹੋਏ ਤਾਂ ਕੀ ਕਰਨਾ ਚਾਹੀਦਾ।
ਇਹ 'ਚ ਆਧਾਰ ਸਰ ਇਹੀ ਰਿਹਾ ਵੀ ਉਹਨਾਂ ਨੇ ਆਪਣੀ ਪੋਜੀਸ਼ਨ ਦਾ ਫਾਇਦਾ ਉਠਾਇਆ?
ਪੋਜੀਸ਼ਨ ਦਾ ਫਾਇਦਾ ਉਠਾਇਆ, ਕਰਪਸ਼ਨ ਕੀਤੀ, ਪ੍ਰਾਪਰਟੀਆਂ ਬਣਾਈਆਂ ਨੇ, ਔਰ ਨੇਚਰਲੀ ਇਹ ਪ੍ਰਾਪਰਟੀਆਂ ਦਾ ਬਣਾਉਣਾ ਬਣਾਇਆ ਜਾਣਾ ਕੁਝ ਪਤਨੀ ਦੇ ਨਾਂ ਤੇ, ਕੁਝ ਵਹੁਟੀ ਦੇ ਨਾਂ, ਬੇਟੇ ਦੇ ਨਾਂ ਤੇ, ਕੁਝ ਮਦਰ ਇਨ ਲਾ ਦੇ ਨਾਂ ਤੇ। ਇੱਥੋਂ ਹੀ ਪਤਾ ਲੱਗਦਾ ਕਿ ਸਭ ਕੁਝ ਛੁਪਾਉਣ ਦੀ ਗੋਲਮੋਲ ਕੀਤਾ ਹੋਇਆ, ਔਰ ਬੜੇ ਸਪਸ਼ਟ ਦੋਸ਼ ਨੇ ਇਹਦੇ ਵਿੱਚ, ਰਜਿਸਟਰੀਆਂ ਨਾਲ ਲੱਗੀਆਂ ਹੋਈਆਂ, ਕੋਈ ਜ਼ਬਾਨੀ ਕਲਾਮੀ ਗੱਲ ਨਹੀਂ ਹੈ।
ਇਹ ਕੀ ਜ਼ਿੰਮੇਵਾਰੀ ਕੀ ਸੀ ਜੀ, ਮਤਲਬ ਜਿਵੇਂ ਕੋਰਟਾਂ ਦੇ ਵਿੱਚ ਜੱਜ ਸਾਹਿਬਾਨ ਕੋਲ ਅਲੱਗ-ਅਲੱਗ ਰਹਿੰਦੀ ਹੈ, ਫੈਮਿਲੀ ਕੋਰਟ ਵੀ ਸੀ ਨਾ?
ਫੈਮਿਲੀ ਕੋਰਟ ਦੇ ਡਿਸਟ੍ਰਿਕਟ ਜੱਜ ਸੀਗੇ ਆਪਣੇ Faridkot ਵਿੱਚ।
ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਸੁਣਿਆ ਕਿ ਪੂਰਾ ਮਾਮਲਾ, ਹਾਲਾਂਕਿ ਕਹਿੰਦੇ ਕਿ ਜਿਸ ਤਰ੍ਹਾਂ ਦੇ ਨਾਲ ਤਮਾਮ ਸਬੂਤ ਦੇ ਤੌਰ ਦੇ ਉੱਤੇ ਰਜਿਸਟਰੀਆਂ ਰੱਖੀਆਂ ਗਈਆਂ, ਰਜਿਸਟਰੀਆਂ ਦਾ ਮਾਇਨੇ ਇਹ ਸੀਗਾ ਕਿ ਜਿਹੜੀ ਪ੍ਰਾਪਰਟੀ ਨੂੰ ਲੈ ਕੇ ਤਮਾਮ ਪਹਿਲੂ ਜਦੋਂ ਕੋਰਟ ਦੇ ਅੱਗੇ ਜਾਂਦੇ ਨੇ, ਉਹ ਕਹਿੰਦੇ ਹੁਣ ਸਸਪੈਂਸ਼ਨ ਹੋ ਚੁੱਕੀ ਹੈ ਤੇ ਉਦੋਂ ਬਾਅਦ ਦੇ ਵਿੱਚ ਜਿਹੜੀ ਅਗਲੀ ਕਾਰਵਾਈ ਆ ਉਹ ਅੱਗੇ ਵਧਾਈ ਜਾਊਗੀ। ਸੀਨੀਅਰ ਵੀਡੀਓ ਨਿਊਜ਼ ਮੰਤਰੀ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।